ਗੁਲਾਬ ਸਿੱਧੂ ਨੇ ਗਾਣਾ ਗਾਉਂਦਾ, ਚੱਲ ਚੰਗੀ ਗੱਲ ਆ, ਵਧੀਆ ਗਾਉਂਦਾ, ਗਾਇਕ ਆ, ਗਾਈ ਜਾਵੇ। ਆ ਸੁਣੀ ਮਾੜਾ ਜਿਹਾ ਕੀ ਕਿਹਾ ਉਹਨੇ ਗਾਣੇ 'ਚ। ਗੁਲਾਬ ਸਿੱਧੂ ਨੂੰ ਮੈਂ ਕਹਿਣਾ ਇੱਕ ਗੱਲ, ਮੈਨੂੰ ਮਿਲੀ ਸਹੀ ਤੂੰ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਕੁੱਟੀ ਦੇ, ਠੀਕ ਆ? ਮਿਲੀਂ ਮੈਨੂੰ ਇੱਕ ਦਿਨ ਕਿਤੇ ਮਿਲ, ਜਿੱਦਣੇ ਮਿਲ ਗਿਆ ਤੈਨੂੰ ਉਦਣੇ ਮਿਲ ਪਤਾ ਲੱਗੂ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਾ, ਠੀਕ ਆ? ਮਿਲੀਂ ਸਹੀ, ਤੈਨੂੰ ਮੈਂ ਦੱਸੂ। ਬਾਕੀ ਹੋਰ ਸਰਪੰਚ ਨੂੰ ਕਹਿਣਾ ਸਾਰਿਆਂ ਨੂੰ ਬਈ, ਮੈਥੋਂ ਤਾਂ ਨਹੀਂ ਜਰੀ ਜਾਂਦੀ ਗੱਲ ਇਹ ਚੀਜ਼ ਆ, ਠੀਕ ਆ? ਸਾਰੇ ਸਰਪੰਚ ਨੂੰ ਬੇਨਤੀ ਆ, ਇਹਦੇ 'ਚ ਆਪਣੇ ਮੈਂ ਲਾ ਕੇ ਦਿਖਾਊਂਗਾ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਿੰਦਾ। ਫੁੱਦੀ ਦੇ ਸਰਪੰਚ ਕਿਤੇ ਮਾੜੀ ਮੋਟੀ ਗੱਲ ਹੁੰਦੀ ਆ, ਸਾਰੇ ਪਿੰਡ ਨੂੰ ਪਿੰਡ ਜਿਤਿਆ ਕੇ ਸਰਪੰਚ ਬਣਾਉਂਦਾਗਾ। ਤੂੰ ਕਤੀੜ ਬੰਦਿਆ ਸਿਰੇ ਦਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਲਾਬ ਸਿੱਧੂ। ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ ਸਰਪੰਚ ਵਾਲੀ, ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ। ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ। ਫੇਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਆ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਤੁਹਾਡੇ ਛੋਟੇ ਭਰਾ, ਤੁਹਾਡੇ ਬੱਚੇ ਆ, ਆਪਣਾ ਛੋਟਾ ਭਰਾ, ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ। ਤੁਸੀਂ ਵੱਡੇ ਹੋ ਸਾਰੇ। ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ, ਆਪਣਾ ਬੱਚਾ, ਆਪਣਾ ਭਰਾ ਸਮਝ ਕੇ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।
ਗੁਲਾਬ ਸਿੱਧੂ ਨੇ ਗਾਣਾ ਗਾਉਂਦਾ, ਚੱਲ ਚੰਗੀ ਗੱਲ ਆ, ਵਧੀਆ ਗਾਉਂਦਾ, ਗਾਇਕ ਆ, ਗਾਈ ਜਾਵੇ। ਆ ਸੁਣੀ ਮਾੜਾ ਜਿਹਾ ਕੀ ਕਿਹਾ ਉਹਨੇ ਗਾਣੇ 'ਚ। ਗੁਲਾਬ ਸਿੱਧੂ ਨੂੰ ਮੈਂ ਕਹਿਣਾ ਇੱਕ ਗੱਲ, ਮੈਨੂੰ ਮਿਲੀ ਸਹੀ ਤੂੰ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਕੁੱਟੀ ਦੇ, ਠੀਕ ਆ? ਮਿਲੀਂ ਮੈਨੂੰ ਇੱਕ ਦਿਨ ਕਿਤੇ ਮਿਲ, ਜਿੱਦਣੇ ਮਿਲ ਗਿਆ ਤੈਨੂੰ ਉਦਣੇ ਮਿਲ ਪਤਾ ਲੱਗੂ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਾ, ਠੀਕ ਆ? ਮਿਲੀਂ ਸਹੀ, ਤੈਨੂੰ ਮੈਂ ਦੱਸੂ। ਬਾਕੀ ਹੋਰ ਸਰਪੰਚ ਨੂੰ ਕਹਿਣਾ ਸਾਰਿਆਂ ਨੂੰ ਬਈ, ਮੈਥੋਂ ਤਾਂ ਨਹੀਂ ਜਰੀ ਜਾਂਦੀ ਗੱਲ ਇਹ ਚੀਜ਼ ਆ, ਠੀਕ ਆ? ਸਾਰੇ ਸਰਪੰਚ ਨੂੰ ਬੇਨਤੀ ਆ, ਇਹਦੇ 'ਚ ਆਪਣੇ ਮੈਂ ਲਾ ਕੇ ਦਿਖਾਊਂਗਾ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਿੰਦਾ। ਫੁੱਦੀ ਦੇ ਸਰਪੰਚ ਕਿਤੇ ਮਾੜੀ ਮੋਟੀ ਗੱਲ ਹੁੰਦੀ ਆ, ਸਾਰੇ ਪਿੰਡ ਨੂੰ ਪਿੰਡ ਜਿਤਿਆ ਕੇ ਸਰਪੰਚ ਬਣਾਉਂਦਾਗਾ। ਤੂੰ ਕਤੀੜ ਬੰਦਿਆ ਸਿਰੇ ਦਿਆ ਖੱਚਾ, ਤੈਨੂੰ ਮੈਂ ਦੱਸੂ ਪਤਾ। ਬਾਹਲੀਆਂ ਦੂਸਰੇ ਮੇਰੇ ਤੇ ਗਾਲਾਂ ਕੱਢ ਕੇ ਰਾਜੀ ਨਹੀਂ ਆਪਾਂ ਬਈ, ਨਾ ਆਪਾਂ ਵੀਡੀਓ ਜੀ ਖੇਡੀਏ, ਠੀਕ ਆ? ਤੂੰ ਮੈਨੂੰ ਮਿਲੀਂ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਨੂੰ ਬੋਲੀਦਾ ਹੁੰਦਾ। ਤੇਰੀ ਬੁੰਡ 'ਚ ਨਾ ਬਾਂਹ ਪਾਈ ਨਾ ਤਾਂ ਮੈਨੂੰ ਕਿੰਦਾ ਸਰਪੰਚ ਨਾ ਕਹੀਂ, ਤੈਨੂੰ ਤੂੰ ਵੀ ਕਹੇਂਗਾ ਵੀ ਹਾਂ ਕਿਹੜੇ ਸਰਪੰਚ ਨਾਲ ਵਾਹ ਪਿਆ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਲਾਬ ਸਿੱਧੂ। ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ ਸਰਪੰਚ ਵਾਲੀ, ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ। ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ। ਫਿਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਤੁਹਾਡੇ ਛੋਟੇ ਭਰਾ, ਤੁਹਾਡੇ ਬੱਚੇ ਆ, ਆਪਣਾ ਛੋਟਾ ਭਰਾ, ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ। ਤੁਸੀਂ ਵੱਡੇ ਹੋ ਸਾਰੇ। ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ, ਆਪਣਾ ਬੱਚਾ, ਆਪਣਾ ਭਰਾ ਸਮਝ ਕੇ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।